ਆਦਰਸ਼ ਦਿਖਾ ਜਾ ਕਦੋਂ ਦਾ ਮੇਰਾ।
ਅੱਜ ਨਿਊ ਖਰੜ ਐਵੀਨਿਊ ਦੇ ਵਿੱਚ ਰਵਿਦਾਸ ਜਯੰਤੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ, 647ਵਾਂ ਮਨਾਇਆ, ਤਾਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੀ ਖੁਸ਼ੀ ਦੀ ਗੱਲ ਹੈ ਜੋ ਕਿ ਅੱਜ ਮੇਰੇ ਖਿਆਲ ਮੈਂ ਤਾਂ ਪਹਿਲੀ ਵਾਰੀ ਦੇਖ ਰਿਹਾ, ਕਿਉਂਕਿ ਸਾਡਾ ਏਕਾ ਭਾਈਚਾਰਾ, ਸਾਰਾ ਮੁਹੱਲਾ ਨਿਵਾਸੀ ਸਾਰੇ ਦੂਰੋਂ ਨੇੜੇ ਇਕੱਠੇ ਹੋ ਕੇ ਅੱਜ ਧੰਨ ਧੰਨ ਗੁਰੂ ਰਵਿਦਾਸ ਜੀ ਦਾ 647ਵਾਂ ਜਨਮ ਦਿਵਸ ਮਨਾਇਆ ਜਾ ਰਿਹਾ ਹੈ। ਤਾਂ ਬੜੀ ਖੁਸ਼ੀ ਦੀ ਗੱਲ ਹੈ। ਮੇਰੇ ਕੋਲ ਇੰਨੇ ਲਫ਼ਜ਼ ਨਹੀਂ ਜੋ ਕਿ ਮੈਂ ਕਹਿ ਸਕਾਂ। ਮੇਰੇ ਭਰਾ ਸਦਾ ਰਾਮ ਜੀ ਸਮੂਹ, ਜਿਨ੍ਹਾਂ ਦੇ ਨਾਮ ਮੈਂ ਨਹੀਂ ਜਾਣਦਾ, ਮਾਲਕ ਜਾਣਦਾ ਹੈ।
ਪੂਰੇ ਮਹੱਲੇ ਵਾਸੀਆਂ ਨੇ ਕਰਕੇ ਪੂਰੇ ਤਿੰਨ ਕੇਕ ਕੱਟੇ ਨੇ, ਪੂਰੀ ਖੁਸ਼ੀ ਦੀ ਲਹਿਰ ਹੈ, ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਮੈਂ ਤਾਂ ਇਹੀ ਕਹਿਣਾ ਵੀ ਜਿਸ ਤਰ੍ਹਾਂ ਅੱਜ ਵੀਰ ਜੀ ਨੇ ਸਾਰੇ ਆਪਣਾ ਨਿਊ ਐਵਨਿਊ ਅਜੀਤ ਇਨਕਲੇਵ ਰੰਧਾਵਾ ਰੋਡ ਖਰੜ ਦੇ ਸਾਰੇ ਮੈਂਬਰਾਂ ਨੇ, ਭਰਾਵਾਂ ਨੇ, ਭੈਣਾਂ ਨੇ ਇਕੱਠੇ ਹੋ ਕੇ ਇਹ ਇਕੱਠ ਕੀਤਾ ਹੈ ਤੇ ਜਨਮ ਦਿਨ ਮਨਾਇਆ ਹੈ। ਅੱਗੇ ਨੂੰ ਵੀ ਇਸ ਤੋਂ ਵੱਧ ਕੇ ਜੁੜੀਏ ਨਾਲ, ਤਾਂ ਕਿ ਇੱਕ ਬੁਲੰਦ ਜਿਹਨੂੰ ਆਪਾਂ ਕਹਿ ਦਈਏ, ਉਹ ਸਾਡਾ ਏਕਾ ਬਣ ਸਕੇ।
ਇੱਕ ਵਾਰ ਫਿਰ ਦੁਬਾਰਾ ਤੁਹਾਨੂੰ ਪੂਰੇ ਮਹੱਲੇ ਵਾਸੀਆਂ ਨੂੰ ਰਵਿਦਾਸ ਜਨਮ ਦਿਨ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੋ ਵੀ ਨੇੜੇ ਦੂਰੋਂ ਆਏ ਸੱਜਣ ਨੇ, ਉਹਨਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ 647ਵੇਂ ਜਨਮ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।